ਸਤਿ ਸ੍ਰੀ ਅਕਾਲ ਦੋਸਤੋ, ਕਿਵੇਂ ਹੋ? ਅੱਜ ਆਪਾਂ ਹੈਗੇ ਆ ਘਰੇ। ਅੱਜ ਕਿੱਥੇ ਜਾਣਾ ਗੁਰਬਾਜ ਆਪਾਂ?
P
ਅੱਜ ਅਸੀਂ ਚੱਲੇ ਆ ਖੇਤਾਂ ਨੂੰ ਕੰਮ ਕਰਨ। ਕੀ ਕਰਨਾ ਗੁਰਬਾਜ ਨੇ ਅੱਜ?
Kama
ਅੱਜ ਅਸੀਂ ਪਹਿਲਾਂ ਤੇ ਜਾਣਾ ਹੈ ਡੈਡੀ ਨੂੰ ਪੱਠੇ ਚਗਾਉਣ, ਉਸ ਤੋਂ ਬਾਅਦ ਆਪਾਂ ਗੋਡੀ ਕਰਨੀ ਹੈ ਨਾ ਲਸਣ ਦੀ, ਥੋਮ ਦੀ ਗੋਡੀ। ਚਲੋ ਫਿਰ ਚਲੋ ਗੁਰਬਾਜ, ਕਹਿ ਚਲੋ, ਕਹਦੇ ਕਹਿ ਚਲੋ, ਤੂੰ ਵੀ ਐਂ ਕਰਦੇ, ਇਹ ਚਲੋ ਇੱਕ ਦੋ ਕਰਦੇ, ਚਲੋ ਤੂੰ ਵੀ ਕਰ, ਚਲੋ ਕਰੀ ਗੁਰਬਾਜ, ਕਹਿ ਚਲੋ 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 ਵੀ ਅਸੀਂ ਕੱਢ ਲਿਆ ਮੋਟਰਸਾਈਕਲ, ਹੁਣ ਚੱਲਦੇ ਆਂ ਪੈਲੀ ਚ ਖੇਤਾਂ ਨੂੰ।
K T
ਚਲੋ ਵੀ ਪਿੰਡ ਦੇ ਉੱਪਰ ਦੀ ਜਾ ਰਹੇ ਆਂ ਅਸੀਂ, ਸਾਡੇ ਪਿੰਡ ਦੀ ਫਿਰਨੀ। ਆ ਕਿਹਦਾ ਘਰ ਹੈ ਗੁਰਬਾਜ? ਦਾਦੂ ਦਾ। ਕਿਹਦਾ?
Dadu
ਦਾਦੂ ਵਾਲਾ ਘਰ, ਦਾਦੂ ਵਾਲਾ ਘਰ।
Dadu
ਗੁਰਬਾਜ ਹੁਣ ਬਹੁਤ ਕੰਮ ਕਰਵਾਉਣ ਲੱਗ ਗਿਆ। ਕਿੰਨਾ ਕੰਮ ਕਰਵਾਉਂਦਾ ਗੁਰਬਾਜ? ਦੋ ਨਹੀਂ ਤਿੰਨ। ਪਿੰਡ ਦਾ ਚੌਂਕ, ਪਿੰਡ ਚੌਂਕ, ਪਿੰਡ ਦਾ ਚੌਂਕ,
Benato Belato Benato
ਪਿੰਡ ਦਾ ਚੌਂਕ, ਪਿੰਡ ਦਾ ਗਰਾਊਂਡ ਆ ਗਿਆ ਗੁਰਬਾਜ। ਦਾਦੂ, ਉਹ ਦਾਦੂ ਕਿੱਥੇ ਕਿੱਥੇ?
Kuku Kuku Kuku
ਹੁਣ ਦਿਖਾਵਾਂ ਕੁੱਕੂ ਛੋਟੇ ਛੋਟੇ ਕੁੱਕੂ ਕਿੱਥੇ ਨੇ?
Kuku
ਕੁੱਕੂ ਪਹੁੰਚ ਗਏ ਅਸੀਂ। ਕੀ ਦੇਖਣਾ ਗੁਰਬਾਜ ਨੇ?
Ku
ਕੁੱਕੂ ਕੋ ਚਲੇ ਗਏ ਅਸੀਂ। ਕੂਰ ਕਿੱਥੇ ਨੇ?
Ote
ਦੇਖਦਾ ਰੋਜ਼ ਹੀ। ਕਿੱਥੇ ਨੇ ਕੂਰੇ?
Kute Ute Ute
ਕਿੱਥੇ ਕਿੱਥੇ? ਉੱਥੇ ਕਿੱਥੇ? ਕਿੱਥੇ ਨਹੀਂ? ਉਹ ਇੱਧਰ ਦੀ ਚੱਲ, ਇੱਧਰ ਦੀ, ਇੱਧਰ ਦੀ। ਪਾਥੀਆਂ ਨਾ ਮਿੱਧ ਦੀਆਂ ਗਾਲਾਂ ਪੈਣੀਆਂ ਬੇਬੇ ਕੋ, ਬੇਬੇ ਨੇ ਤੈਨੂੰ ਗਾਲਾਂ ਕੱਢਣੀਆਂ ਈ। ਨਾ ਪਾਥੀਆਂ ਨਾ ਮਿੱਧਦੀ ਪੁੱਤ। ਉਹ ਹੈ ਨੀ ਕੂਰੇ, ਆਵਾਜ਼ ਮਾਰ ਲੈ। ਪਾਥੀਆਂ ਨਾ ਮਿੱਧਦੀ ਪੁੱਤ, ਪਾਥੀਆਂ ਮਿੱਧਦੀਆਂ ਗਾਲਾਂ ਖਾਏਗਾ। ਓਏ ਉਹ ਦਾਦੂ ਆਵਾਜ਼ਾਂ ਮਾਰਦਾ ਬਈ।
Da
ਚਲੋ ਦਾਦੂ ਕੋ ਚੱਲੀਏ। ਉਹ ਗਿਰ ਗਿਆ, ਉਹ ਆਵਾਜ਼ ਗਿਰ ਗਿਆ। ਉਹ ਤਿਤਲੀ ਆ ਗਈ ਗੁਰਬਾਜ, ਉਹ ਤਿਤਲੀ, ਤਿਤਲੀ ਆ ਗਈ, ਉਹ ਤਿਤਲੀ। ਉਹ ਕਿੱਥੇ ਆ? ਮਿੱਧ ਗਈ। ਆ ਜਾ ਤੇ ਕੁੱਕੂ ਹੈਗੇ ਨੇ ਦੇਖੀ। ਗੁਰਬਾਜ ਪੁੱਠੇ ਪੰਗੇ ਲੈ ਰਹੇ ਆ।
Ku
ਕਿੱਥੇ ਨਹੀਂ ਕਰਾਏ ਪੂਰੇ? ਦੇਖ ਲੈ, ਕਿੱਥੇ ਨਹੀਂ ਪੂਰੇ, ਹੈ ਹੀ ਨਹੀਂ। ਲੈ ਚੱਲ ਗਏ ਨਹੀਂ, ਭੱਜ ਗਏ। ਕੁਰ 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 ਭੱਜ ਗਏ ਨਹੀਂ। ਹਾਂ ਹੈ ਹੀ ਨਹੀਂ, ਹੈ ਨਹੀਂ ਪੁੱਤ। ਗੁਰਬਾਜ ਦੇਖਣਾ ਇਹ ਕੂਰੇ ਅੱਜ, ਕੂਰੇ ਮੈਨੂੰ ਲੱਗਦਾ ਗਏ ਨੇ ਹਨਾ, ਘੁੰਮਣ ਫਿਰਨ ਗਏ ਨੇ ਅੱਜ।
Kuku
ਉਹ ਦਾਦੂ ਨੇ ਗਾਲਾਂ ਕੱਢਣੀਆਂ। ਚਲੋ ਪੱਠੇ ਚਕਾਈਏ। ਉਹ ਦਾਦੂ ਬਹਿ ਗਏ। ਚੱਲ ਦਾਦੂ ਕੋਲ ਚੱਲੀਏ ਹੁਣ। ਚਲੋ।
Kuku
ਉਹ ਰਹਿਣ
Mai
ਨਹੀਂ, ਹੈ ਨਹੀਂ। ਹਾਂ ਗੁਰਬਾਜ ਕੀ ਕਹਿੰਦਾ?
Ganggu
ਕਿੰਨੇ ਗੋਂਗੂ ਖਾਣੇ ਨੇ?
ਦੋ।
ਦੋ। ਹੁਣ ਤੇ ਪੁੱਤ ਖਤਮ ਹੋ ਗਏ ਨੇ ਗੋਂਗੂ, ਮੂਲੀਆਂ ਰਹਿ ਗਈਆਂ। ਗੁਰਬਾਜ ਨੇ ਗੋਂਗਲੂ ਤੇ ਮੂਲੀਆਂ ਲਾਈਆਂ ਤੇ ਖਾ ਵੀ ਲਈਆਂ, ਹੁਣ ਤੇ ਖਤਮ ਹੋ ਗਈਆਂ ਪੁੱਤ, ਹੁਣ ਖਾ ਲਈਆਂ ਸਾਰਿਆਂ ਨੇ, ਹੁਣ ਨਹੀਂ ਮਿਲਣੀ। ਗੋਂਗੂ ਨਹੀਂ ਹੈਗੇ, ਚੱਲ ਅੱਗੇ ਚੱਲ, ਅੱਗੇ ਅੱਗੇ ਚਲੋ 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 ਪੁੱਤ। ਉਹ ਗੋਂਗੂ ਇੱਧਰ ਥੋੜਾ ਨਹੀਂ ਛਾਬੂ, ਓ ਇੱਥੇ ਨਹੀਂ, ਇੱਧਰ ਉੱਧਰ ਨਹੀਂ, ਉੱਧਰ। ਓਏ ਓਏ ਦਾਦੂ ਕੋ ਪਹੁੰਚ ਗਏ ਵੀ। ਗੁਰਬਾਜ ਚਗਾਏਗਾ ਪੱਠੇ ਫੇਰ ਅੱਜ। ਚੱਲ ਇੱਕ ਚਕਾਓ ਗੁਰਬਾਜ, ਬਣਾ ਪੰਡ ਪੰਡ, ਚੱਲ ਚੱਕ ਦਾਦੂ। ਅੱਜ ਯਾਰ ਹੋਰੀ ਕਾਬੂ ਆਏ ਨੇ ਬਈ ਡੈਡੀ ਦੇ। ਚੱਕਣੀ ਆ। ਇੱਧਰ ਆ ਜਾ ਗੁਰਬਾਜ, ਗੋਂਗੂ ਇੱਧਰ ਨਹੀਂ ਆ ਜਾ, ਉਧਰ ਨਹੀਂ। ਗੋਂਗਲੂ ਲੱਭ ਲੈ ਭਰਾਵਾ ਤੂੰ, ਗੋਂਗੂ ਕਿੱਥੇ ਨੇ ਲੱਭ ਇੱਧਰ ਆ ਲੈ। ਓਏ ਦੂਜੀ ਪੰਡ ਥੋੜੀ ਢਿੱਲੀ ਬੰਨੀ ਗਈ, ਗੱਪੋ ਕੁੱਬ ਪੈ ਗਿਆ ਬਈ। ਹਾਂ ਪੰਡ ਦੇ ਵਿੱਚ। ਚਲੋ ਵੀ ਜ਼ੋਰ ਲਗਾ ਕੇ ਹਈ ਸ਼ਾ, ਜ਼ੋਰ ਲਗਾ ਕੇ ਹਈ ਸ਼ਾ, ਜ਼ੋਰ ਲਗਾ ਕੇ ਹਈ ਸ਼ਾ, ਜ਼ੋਰ ਲਗਾ ਕੇ ਹਈ ਸ਼ਾ। ਉਹ ਉੱਥੇ ਜਾਣਾ, ਉੱਥੋਂ ਆਏ ਆ, ਉਹ ਉੱਥੇ ਜਾਣਾ। ਆਜਾ ਗੁਰਬਾਜ, ਗੁਰਬਾਜ ਕਿੱਥੇ ਗਿਆ? ਗੁਰਬਾਜ ਚੱਲ ਚਲੀਏ, ਭੱਜੋ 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 ਗੁਰਬਾਜ, ਗੁਰਬਾਜ ਨਾਲ ਆ ਗਿਆ। ਗੁਰਬਾਜ ਇੱਧਰ ਦੀ ਉਹ ਤਾਂ ਇੱਧਰ ਇੱਧਰ, ਇੱਥੋਂ ਪੰਗੇ ਨਾ ਲੈ ਪੁੱਤ। ਚੱਲ ਚੱਲੀਏ ਘਰੇ ਹੁਣ, ਆਪਣਾ ਤੇ ਨਿਬੜ ਗਿਆ ਕੰਮ, ਚਲੋ ਹੁਣ ਘਰੇ। ਗੁਰਬਾਜ ਕਿੱਥੇ? ਇੱਧਰ ਨੂੰ ਗੋਂਗੂ, ਇੱਧਰ ਇੱਧਰ ਧੌਣ ਤੇ ਵਜੇ ਨੇ ਮੇਰੇ ਤੇ। ਚੱਲ ਚਲੀਏ ਘਰੇ, ਨਾ ਟਾਈਮ ਲਾ ਇੰਨਾ, ਇੱਧਰ ਨੂੰ ਆ ਜਾ। ਚਲੋ ਵੀ ਹੁਣ ਚੱਲੀਏ ਘਰ ਨੂੰ, ਚਾਚੇ ਡੈਡੀ ਨਾਲ ਕਰਵਾ ਕੇ ਕੰਮ, ਹੁਣ ਚੱਲੀਏ ਘਰ। ਕਿੱਥੇ ਜਾਣਾ ਹੁਣ? ਚਲੋ ਤਾਂ ਤਾਂ ਨੀ। ਗੁਰਬਾਜ ਕਿੱਥੇ ਚੱਲਿਆ? ਹੁਣ ਚੱਲੇ ਅਸੀਂ ਘਰੇ। ਉਹ ਨਾ ਪਤੰਗ। ਉਹ ਗੁਰਬਾਜ ਕਿੱਥੇ ਚੱਲਿਆ ਹੁਣ ਆਪਾਂ? ਘਰੇ, ਘਰੇ ਜਾਣਾ, ਉਹ ਦਾਦੂ ਘਰੇ ਚੱਲਦੇ ਆ। ਚਲੋ ਹੁਣ ਅਸੀਂ ਇੱਧਰ ਆ ਗਏ ਆ। ਹਰਾਮੀ ਇੰਨਾ ਨਾ ਫੁੱਲ ਖਰਾਬ ਕਰਨ ਲੱਗਿਆ ਨਾ ਪੁੱਤ, ਦਾਦੀ ਨੇ ਕੁੱਟਣਾ ਈ। ਆ ਫੁੱਲ ਤੋੜਤਾ ਗੁਰਬਾਜ ਨੇ, ਪਾਇਓ ਮਾੜਾ ਜਿਹਾ।
ਹਾਏ, ਦਾਦੀ ਆ ਗਈ। ਅੱਜ ਸਾਰੇ ਧੁੱਪ ਸੇਕਣ। ਗੁਰਬਾਜ ਕਿੱਥੇ ਈ? ਓਏ ਬੀਬੀ ਕਿੱਥੇ ਈ? ਬੀਬੀ ਕਿੱਥੇ ਗੁਰਬਾਜ? ਉਹ ਤੇ ਬੀਬੀ ਕੀ ਕਿੱਥੇ ਗਈ? ਕੀ ਖਾਣ ਲੱਗਿਆ ਆ? ਬੀਬੀ ਕਿੱਥੇ ਗੁਰਬਾਜ? ਇੱਧਰ ਦੇਖ, ਆ ਝਾਤੀ ਮਾਰੀ। ਉਹ ਦੇ ਕਿੱਥੇ ਈ ਬੀਬੀ? ਕੀ ਸੇਕਦੇ ਪਏ ਨੇ ਧੁੱਪ? ਹਾਂ।
ਹੁਣ ਗੁਰਬਾਜ ਖਾਣ ਲੱਗਿਆ ਅਮਰੂਦ ਘਰ ਦਾ, ਲਾਲ ਅਮਰੂਦ। ਇਹ ਤੋੜ ਦੋ ਗੁਰਬਾਜ, ਤੋੜ ਦੋ, ਖਿੱਚ ਲੈ, ਤੋੜ ਦੇ, ਤੋੜ ਦੇ, ਤੋੜ ਦੇ, ਤੋੜ ਦੇ, ਤੋੜ ਦੇ, ਤੋੜ, ਖਿੱਚ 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 ਦੇ, ਖਿੱਚ ਖਿੱਚ, ਇਹ ਤੋੜਦਾ, ਤੋੜ ਦੋ, ਉਹ ਖਿੱਚ, ਉਹ ਖਿੱਚ, ਉਹ ਗਿਰ ਗਿਆ, ਉਹ ਗਿਰ ਗਿਆ।
ਤਾਂ ਅਮਰੂਦ ਹੁਣ ਖਾਏਗਾ ਗੁਰਬਾਜ ਅਮਰੂਦ? ਖੰਘ ਲੱਗੀ ਆ ਪਰ ਖਾਣਾ ਨਹੀਂ ਪੁੱਤ, ਹਨਾ? ਖੰਘ ਲੱਗੀ ਆ, ਅਮਰੂਦ ਨਹੀਂ ਖਾਣਾ ਹੈਗਾ ਗੁਰਬਾਜ ਨੇ। ਹੋ ਘੁੱਗੀ ਰਾਮ ਖਾ ਰਿਹਾ ਅਮਰੂਦ, ਹਨਾ? ਲਾਲ ਅਮਰੂਦ। ਉਹ ਗੁਰਬਾਜ ਨੂੰ ਮਿਲ ਗਿਆ ਅਮਰੂਦ ਲਾਲ। ਹ ਕਿੱਦਾਂ ਖਾ ਰਿਹਾ ਹੈ? ਖੰਘ ਲੱਗੀ, ਦੇਖ ਕਿੱਦਾਂ ਖਾਂਦਾ ਹੈ।
ਨਹੀਂ, ਥੋੜਾ ਦੇ ਦੇ ਭੁੱਖੇ, ਦੇ ਦੇ ਪੁੱਤ। ਹਾਂ, ਥੋੜਾ ਚੀਜ਼ੀ ਦਵਾਂਗਾ ਫਿਰ, ਥੋੜਾ ਦੇ ਦੇ ਭੁੱਖੇ, ਇੱਕ ਚੱਕੀ ਦੇ ਦੇ, ਇੱਕ ਚੱਕੀ ਦੇ ਦੇ। ਹੁਣੇ ਭੁੱਖੇ, ਭੁੱਖਾ ਭੁੱਖਾ ਭੁੱਖਾ। ਉਹ ਦੇ ਲੋ ਕਿੰਨਾ ਤੇਜ਼ ਖਾਣ ਲੱਗੇ। ਭੁੱਖੇ ਕਰਵਾਏ ਦੇ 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 ਦੇ, ਇੱਕ ਭੁੱਖਾ ਹੈ, ਸਿਰੇ ਦਾ ਭੁੱਖਾ ਬੱਚਾ ਹੈ। ਦੇ ਦੇ ਪੁੱਤ, ਮੈਨੂੰ ਇੱਕ ਨਹੀਂ ਤੇਜ਼ ਤੇਜ਼ ਦੇ ਕਿੰਨੀ ਕਰਤਾ ਬਾਂਦਰ ਨੇ। ਇੱਕ ਚੱਕੀ, ਇੱਕ ਆ ਆ ਇੱਕ ਚੱਕੀ ਦੇ, ਹਾਂ ਦੇ ਦੇ। ਨਹੀਂ ਹਟਣਾ ਫਿਰ ਤੂੰ।
ਦੇ ਦੇ ਥੋੜੇ ਜਿਹਾ ਪੁੱਤ, ਦੇ ਦੇ, ਦੇ ਦੇ, ਥੋੜਾ ਜਿਹਾ ਦੇ ਦੇ, ਥੋੜਾ ਜਿਹਾ ਅਮਰੂਦ ਦੇ ਦੇ, ਥੋੜਾ ਜਿਹਾ, ਥੋੜਾ ਜਿਹਾ ਦੇ ਗੁਰਬਾਜ, ਦੇ ਦੇ, ਦੇ ਦੇ ਯਾਰ, ਭੁੱਖਾ ਹੈ ਤੂੰ? ਜਾ, ਹਾਂ ਹਾਂ, ਮੁਝ ਪੇ ਥੋੜਾ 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 ਆ ਆ ਥੋੜੇ ਖਾ ਗਏ। ਹਾਂ ਹਾਂ ਕਿੰਨੀ- ਹਾਂ, ਖਾ ਗਿਆ ਕੁੱਤਾ। ਚਲੋ ਜੀ, ਅਸੀਂ ਤੇ ਨਿਬੇੜ ਕੇ ਕੰਮ ਆ ਗਏ ਘਰੇ। ਲਸਣ ਜਾਣਾ ਸੀ ਗੋਡਣ, ਦੇਖਦੇ ਆ ਹੁਣ ਲੱਗੇ ਆ ਗੁਰਬਾਜ ਸੌਣ ਲੱਗਿਆ ਨਾ ਗੁਰਬਾਜ। ਮਿਲਦੇ ਆ ਫਿਰ ਨੈਕਸਟ ਬਲੌਗ 'ਚ ਹੀ ਬਣਾਵਾਂਗੇ ਲਸਣ ਗੋਡਣ ਵਾਲੀ ਵੀਡੀਓ, ਦੇਖਾਂਗੇ ਜੇ ਬਣ ਗਈ। ਚਲੋ ਓਕੇ, ਬਾਏ, ਟਾਟਾ, ਮਿਲਦੇ ਆ ਫਿਰ, ਬਾਏ।